Waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਕੁਝ ਜਗਿਆਸੂ ਜਨਾਂ ਨੇ ਆ ਕਰਕੇ ਪ੍ਰਸ਼ਨ ਕੀਤਾ, ਹੇ ਮਹਾਰਾਜ ਜੀ, ਸਭ ਜਗ੍ਹਾ ਹੀ ਕੋਈ ਨਾ ਕੋਈ ਡਰ ਲੱਗਿਆ ਰਹਿੰਦਾ ਹੈ, ਸੋ ਭੈ ਤੋਂ ਰਹਿਤ ਕਿਹੜੀ ਜਗ੍ਹਾ ਹੈ? ਗੁਰ ਉੱਤਰ ਬਖਸ਼ਿਸ਼ ਕਰਦੇ ਹਨ, ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰਿ ਜੀਉ ਸੋਇ। ਹੇ ਭਾਈ, ਸਾਰਾ ਆਕਾਰ ਜਗਤ ਹੀ ਡਰ ਦੇ ਵਿੱਚ ਅੰਦਰ ਰਹਿੰਦਾ ਹੈ, ਭਾਵ ਹਰ ਕਿਸੇ ਨੂੰ ਕੋਈ ਨਾ ਕੋਈ ਡਰ ਵਿਆਪਦਾ ਹੀ ਰਹਿੰਦਾ ਹੈ, ਪਰੰਤੂ ਹਰੀ ਸਭਨਾਂ ਦਾ ਜੀਵਨ ਰੂਪ ਹੈ, ਉਹ ਸਦਾ ਹੀ ਨਿਰਭਉ ਭੈ ਤੋਂ ਰਹਿਤ ਹੈ, ਕਿਉਂਕਿ ਸਗਲਿਆ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਆਸਾ ਜੀ ਦੀ ਵਾਰ। ਸਤਿਗੁਰ ਸੇਵਿਐ ਹਰ ਮਨ ਵਸੈ, ਤਿੱਥੈ ਭਉ ਕਦੇ ਨ ਹੋਏ। ਸਤਿਗੁਰੂ ਜੀ ਦੀ ਸੇਵਾ ਕਰਨ ਨਾਲ ਹਰੀ ਮਨ ਹਿਰਦੇ ਵਿੱਚ ਵਸ ਜਾਂਦਾ ਹੈ। ਫਿਰ ਜਿੱਥੇ ਹਰੀ ਵਸ ਜਾਂਦਾ ਹੈ, ਉੱਥੇ ਕਦਾਚਿਤ ਵੀ ਕਿਸੇ ਪ੍ਰਕਾਰ ਦਾ ਡਰ ਨਹੀਂ ਹੁੰਦਾ, ਸੱਤ ਪ੍ਰਕਾਰ ਦਾ ਡਰ ਨਹੀਂ ਲੱਗਦਾ। ਜੈਸਾ ਕਿ ਧਰਮ ਸ਼ਾਸਤਰਾਂ ਦਾ ਕਥਨ ਹੈ, ਯਹ ਭੈ ਪਰਲੋਕ ਭੈ ਜਨਮ ਬੇਦਨਾ ਜਾਤ, ਅਨ ਰਖਿਆ ਅਰ ਗੁਪਤ ਭੈ ਅਕਸ ਮਾਤਰ ਭੈ ਸਾਤ। ਦੁਸ਼ਮਨ ਦੁਖ ਤਿਸਨੋ ਨੇੜ ਨ ਆਵੈ, ਪੋਹਿ ਨ ਸਕੈ ਕੋਇ। ਉਸ ਹਿਰਦੇ ਵਿੱਚ ਵਸਣ ਵਾਲੇ ਗੁਰਮੁਖ ਜਨ ਨੂੰ ਪ੍ਰਤੱਖ ਦੁਸ਼ਮਣ ਵੈਰੀ ਤੇ ਦੁੱਖ ਆਦਿ ਕੋਈ ਵੀ ਨੇੜੇ ਨਜ਼ਦੀਕ ਨਹੀਂ ਆਉਂਦਾ, ਬਲਕਿ ਕੋਈ ਪੋਹ ਪੋਹੇ ਸਪਰਸ਼ ਵੀ ਨਹੀਂ ਕਰ ਸਕਦਾ। ਦੁਸ਼ਮਣੀ ਕਰਨ ਵਾਲੇ ਕਾਮ ਕ੍ਰੋਧ ਆਦਿ ਤੇ ਦੁੱਖ ਦੇਣ ਵਾਲੇ ਜਮਦੂਤ ਨੇੜੇ ਨਹੀਂ ਆਉਂਦੇ ਅਤੇ ਅਗਿਆਨ ਸ਼ਬਦ ਸਪਰਸ਼ ਆਦਿ ਕੋਈ ਵੀ ਛੂਹ ਨਹੀਂ ਸਕਦਾ। ਗੁਰਮੁਖ ਮਨ ਵਿਚਾਰਿਆ ਜੋ ਤਿਸ ਭਾਵੈ ਸੋ ਹੋਏ। ਗੁਰਮੁਖ ਜਨਾਂ ਨੇ ਆਪਣੇ ਮਨ ਹਿਰਦੇ ਵਿੱਚ ਇਹ ਨਿਰਣਾ ਕੀਤਾ ਹੈ ਕਿ ਜੋ ਵੀ ਉਸ waheguru ਨੂੰ ਭਾਉਂਦਾ ਹੈ, ਉਹ ਹੀ ਤਿੰਨਾਂ ਕਾਲਾਂ ਵਿੱਚ ਹੁੰਦਾ ਹੈ। ਨਾਨਕ ਆਪੇ ਹੀ ਪਤ ਰਖਸੀ ਕਾਰਜ ਸਵਾਰੇ ਸੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸੋਏ ਤੋਂ ਭਾਵ ਉਹ ਪਰਮੇਸ਼ਰ ਆਪ ਹੀ ਆਪਣੇ ਪਿਆਰਿਆਂ ਦੀ ਪਤ ਇੱਜ਼ਤ ਪ੍ਰਤਿਸ਼ਠਾ ਰੱਖਦਾ ਹੈ ਅਤੇ ਆਪ ਹੀ ਆਪਣੇ ਭਗਤਾਂ ਦੇ ਸਾਰੇ ਕੰਮ ਸਵਾਰ ਦਿੰਦਾ, ਮੋਖ ਰੂਪੀ ਕਾਰਜ ਨੂੰ ਸਵਾਰਨ ਵਾਲਾ ਹੈ। ਮਹੱਲਾ ਤੀਜਾ।
ਇੱਕ ਸੱਜਣ ਚੱਲੇ ਇੱਕ ਚੱਲ ਗਏ, ਰਹਿੰਦੇ ਭੀ ਫੁਨ ਜਾਹੇ। ਕਈ ਸੱਜਣ ਮਿੱਤਰ ਭਾਵ ਜੀਵ ਸੰਸਾਰ ਤੋਂ ਚੱਲਣ ਲੱਗੇ, ਕੂਚ ਕਰਨ ਲੱਗੇ ਹਨ। ਕਈ ਪਹਿਲਾਂ ਹੀ ਚਲੇ ਗਏ ਹਨ। ਜੋ ਕੋਈ ਰਹਿੰਦੇ ਬਾਕੀ ਹਨ ਉਹ ਵੀ ਫੁਨ ਕਹੀਏ ਪੁੰਨ ਉਹਨਾਂ ਵਾਂਗ ਚਲੇ ਜਾਣਗੇ, ਭਾਵ ਸਾਰੇ ਵਿਛੜਦੇ ਜਾਂਦੇ ਆ। ਜਿਨੀ ਸਤਿਗੁਰ ਨ ਸੇਵਿਓ ਸੇ ਆਇ ਗਏ ਪਛਤਾਹੇ। ਪਰ ਜਿਨ੍ਹਾਂ ਪੁਰਸ਼ਾਂ ਨੇ ਇਸ ਭੈਦਾਇਕ ਸੰਸਾਰ ਵਿੱਚ ਸਤਿਗੁਰਾਂ ਨੂੰ ਸੇਵਨਾ ਨਹੀਂ ਨਾ ਕੀਤਾ, ਉਹ ਜਨਮ ਧਾਰ ਕੇ ਆਏ ਤੇ ਪਰਲੋਕ ਵਿੱਚ ਗਏ ਪਛਤਾਉਂਦੇ ਹੀ ਰਹਿੰਦੇ ਆ। ਉਹ ਮਨੁੱਖਾ ਜਨਮ ਧਾਰ ਕੇ ਸੰਸਾਰ ਵਿੱਚ ਆਏ ਸੀ, ਪਰ ਆਪਣੀ ਜ਼ਿੰਦਗੀ ਨੂੰ ਵਿਸ਼ਿਆਂ ਵਿੱਚ ਬਰਬਾਦ ਕਰਕੇ ਪਸ਼ਚਾਤਾਪ ਕਰਦੇ ਹੋਏ ਇੱਥੋਂ ਪਰਲੋਕ ਨੂੰ ਚਲੇ ਗਏ ਹਨ। ਨਾਨਕ ਸੱਚ ਰਤੇ ਸੇ ਨ ਵਿਛੜਹਿ ਸਤਿਗੁਰ ਸੇਵ ਸਮਾਹੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਸੱਜਣ ਸਤ ਸਰੂਪ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਹੋਏ ਹਨ, ਉਹ ਕਦਾਚਿਤ ਵੀ ਵਿਛੜਦੇ ਨਹੀਂ ਹਨ, ਸਗੋਂ ਸਤਿਗੁਰਾਂ ਦੀ ਸੇਵਾ ਕਮਾ ਕਰਕੇ waheguru ਦੇ ਸਰੂਪ ਵਿੱਚ ਸਮਾ ਜਾਂਦੇ ਆ। ਸਤਿਗੁਰਾਂ ਦੀ ਸੇਵਾ ਕਰਕੇ ਆਨੰਦ ਦੇ ਸਹਿਤ ਹੋ ਜਾਂਦੇ ਆ। ਪੌੜੀ। ਤਿਸ ਮਿਲੀਐ ਸਤਿਗੁਰ ਸੱਜਣੈ, ਜਿਸ ਅੰਤਰ ਹਰ ਗੁਣਕਾਰੀ। ਹੇ ਭਾਈ, ਇਸ ਕਰਕੇ ਉਸ ਸਤਿਗੁਰ ਸੱਜਣੈ ਕਹੀਏ ਮਿੱਤਰ ਨੂੰ ਮਿਲਣਾ ਕਰੀਏ ਜਿਸ ਦੇ ਹਿਰਦੇ ਅੰਦਰ ਗੁਣ ਕਰਨ ਵਾਲਾ ਹਰੀ ਵਸਦਾ ਹੈ, ਜਿਸ ਦੇ ਅੰਦਰ ਗੁਣਕਾਰੀ ਗੁਣ ਵਿਸ਼ਿਆਂ ਨੂੰ ਨਾਸ਼ ਕਰਨ ਵਾਲਾ ਕਾਰੀ ਉਪਾਅ ਇਲਾਜ ਭਾਵ ਹਰੀ ਨਾਮ ਵਸਦਾ ਹੈ। ਤਿਸ ਮਿਲੀਐ ਸਤਿਗੁਰ ਪ੍ਰੀਤ ਮੈਂ, ਜਿਨ ਹਉਮੈ ਵਿੱਚ ਹਉ ਮਾਰੀ। ਉਸ ਪ੍ਰੀਤਮੈ ਪਿਆਰੇ ਪਰਮ ਪਿਆਰ ਦੇ ਅਸਪਦ ਰੂਪ ਸਤਿਗੁਰਾਂ ਨੂੰ ਮਿਲਣਾ ਕਰੀਏ, ਜਿਨ੍ਹਾਂ ਨੇ ਆਪਣੇ ਅੰਤਸ਼ਕਰਨ ਦੇ ਵਿੱਚੋਂ ਅੰਦਰੋਂ ਹੰਗਤਾ ਮਮਤਾ ਮਾਰ ਲਈ ਹੈ, ਜਿਨ੍ਹਾਂ ਨੇ ਗੁਰਸਿੱਖਾਂ ਨੂੰ ਨਾਮ ਦ੍ਰਿੜ ਕਰਾ ਕੇ ਉਹਨਾਂ ਦੇ ਹਿਰਦੇ ਅੰਦਰੋਂ ਹਉਮੈ ਨਿਵਰਤ ਕਰ ਦਿੱਤੀ ਹੈ। ਸੋ ਸਤਿਗੁਰ ਪੂਰਾ ਧੰਨ ਧੰਨ ਹੈ, ਜਿਨ ਹਰ ਉਪਦੇਸ ਦੇ ਸਭ ਸ੍ਰਿਸ਼ਟ ਸਵਾਰੀ। ਉਹ ਪੂਰਾ ਕਹੀਏ ਪੂਰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ, ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਧੰਨਤਾ ਦੇ ਯੋਗ ਹੈ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦਾ ਉਪਦੇਸ਼ ਦੇ ਕੇ ਸਾਰੀ ਸ੍ਰਿਸ਼ਟੀ ਨੂੰ ਸ਼ੁਭ ਗੁਣਾਂ ਵਿੱਚ ਸੰਵਾਰ ਦਿੱਤਾ ਹੈ।
ਨਿਤ ਜਪਿਓ ਸੰਤੋ RAM ਨਾਮ ਭੌਜਲ ਬਿਖ ਤਾਰੀ। ਹੇ ਸੰਤ ਜਨੋ, ਨਿਤਾ ਪ੍ਰਤੀ RAM ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੋ, ਜੋ ਬਿਖ ਵੇਹੋ ਰੂਪ ਭੌਜਲ ਭੈਦਾਇਕ ਸੰਸਾਰ ਸਮੁੰਦਰ ਤੋਂ ਤਾਰਨ ਵਾਲਾ ਹੈ। ਇਸ ਸੰਸਾਰ ਸਮੁੰਦਰ ਤੋਂ ਭਗਤੀ ਦੀ ਤਾਰੀ ਮਾਰ ਕੇ ਜਾਂ ਭਗਤੀ ਰੂਪ ਤਾਰੀ ਬੇੜੀ ਤੇ ਚੜ੍ਹ ਕੇ ਪਾਰ ਹੋ ਜਾਵੋਗੇ। ਗੁਰ ਪੂਰੈ ਹਰ ਉਪਦੇਸਿਆ, ਗੁਰ ਵਿਟੜਿਓ ਹਉ ਸਦ ਵਾਰੀ। ਪੂਰਨ ਸਤਿਗੁਰਾਂ ਨੇ ਹਰੀ ਦੇ ਨਾਮ ਦਾ ਉਪਦੇਸ਼ ਦਿੱਤਾ ਹੈ, ਇਸ ਕਰਕੇ ਹਉ ਮੈਂ ਸਦ ਹਮੇਸ਼ਾ ਆਪਣੇ ਗੁਰਾਂ ਦੇ ਉੱਪਰੋਂ ਵਾਰਨੇ ਬਲਿਹਾਰਨੇ ਜਾਂਦਾ ਹਾਂ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਚਾਕਰੀ ਸੁਖੀ ਹੂੰ ਸੁਖ ਸਾਰ। ਹੇ ਗੁਰਸਿੱਖੋ, ਸਤਿਗੁਰਾਂ ਦੀ ਸੇਵਾ ਟਹਿਲ ਚਾਕਰੀ ਨੌਕਰੀ ਵਾਂਗ ਕਰੋ, ਚਾਅ ਨਾਲ ਕਰੋ। ਜਿਵੇਂ ਨੌਕਰ ਬਹੁਤ ਸਾਵਧਾਨ ਹੋ ਕੇ ਨੌਕਰੀ ਕਰਦਾ, ਇਉਂ ਬਹੁਤ ਸਾਵਧਾਨੀ ਨਾਲ ਸੇਵਾ ਕਰੇ, ਕੋਈ ਢਿਲਿਆਈ ਨਾ ਹੋਵੇ। ਸਤਿਗੁਰਾਂ ਦੀ ਸੇਵਾ ਚਾਅ ਉਤਸ਼ਾਹ ਦੇ ਨਾਲ ਕਰੀ ਭਾਵ ਕਰਨੀ ਚਾਹੀਦੀ ਹੈ। ਫਿਰ ਸੁਖੀ ਹੂੰ, ਸੁੱਖਾਂ ਤੋਂ ਵੀ ਵੱਡਾ ਸਾਰ ਸ੍ਰੇਸ਼ਟ ਆਤਮਿਕ ਸੁੱਖ ਪ੍ਰਾਪਤ ਹੁੰਦਾ ਹੈ। ਜਿਵੇਂ ਕਿ ਜਿਸ ਪ੍ਰਕਾਰ ਭਾਈ ਭਗੀਰਥ ਜੀ ਨੇ ਸਤਿਗੁਰਾਂ ਦਾ ਬਚਨ ਮੰਨ ਕਰਕੇ ਸੇਵਾ ਕੀਤੀ। ਜਦੋਂ ਭਾਈ ਮਰਦਾਨਾ ਜੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪਾਸ ਸੁਲਤਾਨਪੁਰ ਲੋਧੀ ਵਿਖੇ ਆਏ ਅਤੇ ਤਲਵੰਡੀ ਦਾ ਹਾਲ ਦੱਸ ਕੇ ਆਪਣੀ ਬੇਨਤੀ ਕਹੀ ਕਿ ਮਹਾਰਾਜ ਜੀ, ਬਾਕੀ ਤਾਂ ਮੇਰੀ ਜ਼ਿੰਦਗੀ ਬਤੀਤ ਹੋਈ ਜਾ ਰਹੀ ਆ, ਪਰ ਇੱਕ ਲੜਕੀ ਦੇ ਵਿਆਹ ਦਾ ਵੱਡਾ ਕਾਰਜ ਆਣ ਪਿਆ ਹੈ, ਜਿਸ ਦੇ ਕਰਨ ਤੋਂ ਮੈਂ ਅਸਮਰੱਥ ਹਾਂ, ਇਸ ਲਈ ਮੈਂ ਤੁਹਾਡੇ ਕੋਲ ਆਇਆ, ਤੁਸੀਂ ਮੇਰੀ ਸਹਾਇਤਾ ਕਰੋ। ਤਦੋਂ ਸਤਿਗੁਰਾਂ ਨੇ ਭਾਈ ਭਗੀਰਥ ਜੀ ਨੂੰ ਭਾਈ ਮਰਦਾਨਾ ਜੀ ਦੀ ਲੜਕੀ ਦੀ ਸ਼ਾਦੀ ਵਾਸਤੇ ਸੌਦਾ ਪੱਤਾ ਲੈਣ ਲਈ ਲਾਹੌਰ ਭੇਜਿਆ ਅਤੇ ਹੁਕਮ ਕੀਤਾ ਕਿ ਇੱਕ ਰਾਤ ਤੋਂ ਵੱਧ ਸਮਾਂ ਲਾਹੌਰ ਵਿੱਚ ਨਹੀਂ ਰਹਿਣਾ। ਭਾਈ ਭਗੀਰਥ ਜੀ ਸਤਿਗੁਰਾਂ ਦੇ ਚਰਨਾਂ ਉੱਪਰ ਨਮਸਕਾਰ ਕਰਕੇ ਲਾਹੌਰ ਵਿਖੇ ਸੌਦਾ ਲੈਣ ਲਈ ਤੁਰ ਪਿਆ ਤੇ ਉੱਥੇ ਜਾ ਕੇ ਇੱਕ ਮਨਸੁਖ ਸ਼ਾਹ ਦੀ ਦੁਕਾਨ ਉੱਪਰ ਪਹੁੰਚਿਆ, ਜੋ ਬਹੁਤ ਧਨੀ ਸੀ ਅਤੇ ਉਸ ਦਾ ਬਹੁਤ ਵੱਡਾ ਵਪਾਰ ਦਾ ਕੰਮ ਸੀ। ਭਾਈ ਭਗੀਰਥ ਜੀ ਨੇ ਸੌਦੇ ਵਾਲਾ ਕਾਗਜ਼ ਉਸ ਨੂੰ ਫੜਾਇਆ ਤੇ ਕਿਹਾ ਕਿ ਮੇਰਾ ਇਹ ਕਾਰਜ ਛੇਤੀ ਤੋਂ ਛੇਤੀ ਕਰ ਦੇਵੋ, ਕਿਉਂਕਿ ਮੈਂ ਜਲਦੀ ਵਾਪਸ ਮੁੜਨਾ ਹੈ। ਮਨਸੁਖ ਸ਼ਾਹ ਨੇ ਸੌਦੇ ਵਾਲਾ ਕਾਗਜ਼ ਪੜ੍ਹ ਕੇ ਕਿਹਾ, ਬਾਕੀ ਸਭ ਤਾਂ ਤਿਆਰ ਹੋ ਜਾਵੇਗਾ, ਪਰ ਚੂੜਾ ਤਿਆਰ ਕਰਨ ਨੂੰ ਕੁਝ ਦੇਰ ਲੱਗੇਗੀ। ਤਦੋਂ ਭਗੀਰਥ ਜੀ ਨੇ ਕਿਹਾ ਕਿ ਇਹ ਤਾਂ ਸਾਰੀ ਗੱਲ ਪੁੱਠੀ ਹੋ ਜਾਵੇਗੀ, ਮੇਰਾ ਤਾਂ ਸਾਰਾ ਜਨਮ ਹੀ ਵਿਅਰਥ ਚਲਿਆ ਜਾਵੇਗਾ। ਸ਼ਾਹੂਕਾਰ ਨੇ ਹੈਰਾਨ ਹੋ ਕੇ ਪੁੱਛਿਆ, ਇਹ ਕੀ ਕਾਰਨ ਹੈ? ਜੇ ਕਿਸੇ ਰਾਜੇ ਨੇ ਵੀ ਆਪਣਾ ਸੇਵਕ ਭੇਜਿਆ ਹੋਵੇ ਤਾਂ ਉਹ ਵੀ ਇਹ ਗੱਲ ਨਹੀਂ ਕਹਿੰਦਾ ਕਿ ਮੇਰਾ ਜਨਮ ਵਿਅਰਥ ਚਲਿਆ ਜਾਵੇਗਾ। ਤਦ ਭਾਈ ਭਗੀਰਥ ਜੀ ਨੇ ਕਿਹਾ ਕਿ ਹੇ ਮਨਸੁਖ ਸ਼ਾਹੂਕਾਰ ਜੀ, ਮੇਰਾ ਸਤਿਗੁਰੂ ਪੂਰਾ ਹੈ, ਉਹ ਰਾਜਿਆਂ ਦਾ ਵੀ ਰਾਜਾ ਹੈ, ਉਸ ਦਾ ਕਿਹਾ ਹੋਇਆ ਬਚਨ ਕਦੇ ਵੀ ਖਾਲੀ ਨਹੀਂ ਜਾਂਦਾ। ਇਹ ਉਹਨਾਂ ਦੀ ਹੀ ਆਗਿਆ ਹੈ ਕਿ ਮੈਂ ਇੱਕ ਰਾਤ ਹੀ ਲਾਹੌਰ ਵਿੱਚ ਰਹਿਣਾ ਹੈ, ਇਸ ਤੋਂ ਵੱਧ ਨਹੀਂ ਰਹਿ ਸਕਦਾ। ਫਿਰ ਮਨਸੁਖ ਜੀ ਨੇ ਕਿਹਾ ਕਿ ਇਸ ਕਲਯੁਗ ਦੇ ਸਮੇਂ ਵਿੱਚ ਐਸਾ ਬਲਵਾਨ ਕੌਣ ਹੈ, ਭਾਵ ਕੋਈ ਪੂਰਾ ਨਹੀਂ ਹੋ ਸਕਦਾ। ਭਾਈ ਭਗੀਰਥ ਜੀ ਨੇ ਕਿਹਾ ਕਿ ਹੇ ਸ਼ਾਹੂਕਾਰ ਜੀ, ਤੁਸੀਂ ਕੋਈ ਸੰਸਾ ਨਾ ਕਰੋ। ਜਿਨ੍ਹਾਂ ਦੀ ਮੈਂ ਪ੍ਰਸ਼ੰਸਾ ਕਰ ਰਿਹਾ ਹਾਂ, ਜੇ ਕੋਈ ਉਹਨਾਂ ਵਿੱਚ ਪੂਰਨ ਸ਼ਰਧਾ ਧਾਰ ਕੇ ਉਹਨਾਂ ਦੀ ਸ਼ਰਨ ਵਿੱਚ ਜਾਵੇ ਤਾਂ ਉਹ ਸੰਸਾਰ ਵਿੱਚ ਪਏ ਹੋਏ ਉਸਦੇ ਸਾਰੇ ਖੋਟੇ ਬੰਧਨਾਂ ਨੂੰ ਨਾਸ਼ ਕਰ ਦਿੰਦੇ ਹਨ। ਇਹ ਤਾਂ ਪਰਮੇਸ਼ਰ ਨੇ ਆਪ ਹੀ ਕਲਯੁਗ ਦੇ ਜੀਵਾਂ ਨੂੰ ਤਾਰਨ ਵਾਸਤੇ ਆਪਣਾ ਸਰੂਪ ਪ੍ਰਗਟ ਕੀਤਾ ਹੈ। ਇਹ ਸੁਣ ਕੇ ਭਾਈ ਮਨਸੁਖ ਸ਼ਾਹੂਕਾਰ ਨੇ ਕਿਹਾ ਕਿ ਜੇਕਰ ਉਹ ਮੇਰੇ ਮਨ ਦੀ ਬੁੱਝ ਲੈਣ ਤਾਂ ਮੈਂ ਸਦਾ ਲਈ ਉਹਨਾਂ ਦਾ ਹੀ ਸਿੱਖ ਹੋ ਕੇ ਰਹਾਂਗਾ। ਇਉਂ ਭਾਈ ਭਗੀਰਥ ਜੀ ਨੇ ਉੱਥੇ ਇੱਕ ਰਾਤ ਗੁਜ਼ਾਰੀ ਤੇ ਅਗਲੇ ਦਿਨ ਭਾਈ ਮਨਸੁਖ ਸ਼ਾਹੂਕਾਰ ਜੀ ਨੇ ਆਪਣੇ ਘਰ ਵਿੱਚ ਪਿਆ ਹੋਇਆ ਚੂੜਾ ਲੈ ਕੇ ਭਾਈ ਭਗੀਰਥ ਜੀ ਦੇ ਨਾਲ ਸਤਿਗੁਰਾਂ ਦੇ ਦਰਸ਼ਨ ਕਰਨ ਹਿੱਤ ਚੱਲ ਪਿਆ ਅਤੇ ਆਪਣੇ ਮਨ ਵਿੱਚ ਇਹ ਸੰਕਲਪ ਕਰ ਲਿਆ ਕਿ ਜੇ ਉਹ ਪੂਰਨ ਹਨ ਤਾਂ ਮੇਰੇ ਦੱਸੇ ਤੋਂ ਬਗੈਰ ਹੀ ਉਹ ਮੈਨੂੰ ਮੇਰਾ ਨਾਮ ਲੈ ਕੇ ਬੁਲਾਉਣ, ਤਾਂ ਮੈਂ ਸੱਚ ਜਾਣ ਲਵਾਂਗਾ ਕਿ ਇਹ ਸੱਚਮੁੱਚ ਹੀ ਮੇਰਾ ਦੁੱਖ ਦੂਰ ਕਰ ਦੇਣਗੇ। ਇਉਂ ਬਚਨ ਬਿਲਾਸ ਕਰਦੇ ਸਮੇਂ ਜਦੋਂ ਸੁਲਤਾਨਪੁਰ ਸਾਹਿਬ ਪਹੁੰਚੇ ਤਦੋਂ ਸਤਿਗੁਰਾਂ ਨੇ ਕਿਹਾ, ਜੋ ਸ੍ਰੀ ਗੁਰੂ ਨਾਨਕ ਪ੍ਰਕਾਸ਼ ਵਿੱਚ ਪੂਰਬਾਰਧ ਵਿੱਚ ਅੰਕਿਤ ਹੈ, ਆਓ ਭਗੀਰਥ ਪਰ ਉਪਕਾਰੀ, ਮਨ ਮਲਿਆਗਰ ਰੀਤ ਵਿਚਾਰੀ, ਪੂਰਬ ਥੋ ਮਨ ਸੁਖ ਇਹ ਕਾਚਾ, ਕੀਓ ਨਾਮ ਚਾਹਿਤ ਅਬ ਸਾਚਾ, ਜਾਂ ਤੇ ਆਨਿਓ ਆਪਣੇ ਸੰਗਾ, ਧੰਨ ਸੰਤ ਮਤ ਕੀਟੀ ਭ੍ਰਿੰਗਾ। ਇਹ ਸੁਣ ਕੇ ਭਾਈ ਮਨਸੁਖ ਸ਼ਾਹੂਕਾਰ ਸਤਿਗੁਰਾਂ ਦੇ ਚਰਨੀ ਢਹਿ ਪਿਆ। ਸੋ ਸਾਖੀ ਤੋਂ ਭਾਵ ਹੈ ਕਿ ਭਾਈ ਭਗੀਰਥ ਜੀ ਨੇ ਇੱਕ ਪਾਤਸ਼ਾਹ ਦੇ ਨੌਕਰ ਵਾਂਗੂ ਸਤਿਗੁਰਾਂ ਦੁਆਰਾ ਲਾਈ ਹੋਈ ਸੇਵਾ ਨੂੰ ਨਿਭਾਇਆ, ਭਾਵ ਸਤਿਗੁਰਾਂ ਦੀ ਆਗਿਆ ਨੂੰ ਮੰਨਣਾ ਕੀਤਾ। ਐਥੈ ਮਿਲਨ ਵਡਿਆਈਆ ਦਰਗਹਿ ਮੋਖ ਦੁਆਰ। ਸਤਿਗੁਰਾਂ ਦੀ ਸੇਵਾ ਕਰਕੇ ਇਸ ਲੋਕ ਵਿੱਚ ਵੀ ਵਡਿਆਈਆਂ, ਇੱਜ਼ਤ, ਬਖਸ਼ਿਸ਼ਾਂ ਮਿਲਦੀਆਂ ਹਨ ਅਤੇ ਦਰਗਾਹ ਵਿੱਚ ਵੀ ਮੁਕਤੀ ਦਾ ਦਰਵਾਜ਼ਾ ਪ੍ਰਾਪਤ ਹੁੰਦਾ ਹੈ। ਸੱਚੀ ਕਾਰ ਕਮਾਵਣੀ ਸੱਚ ਪਹਿਨਣ ਸੱਚ ਨਾਮ ਆਧਾਰ।
ਜੋ ਭਗਤੀ ਰੂਪੀ ਸੱਚੀ ਕਾਰ ਕਮਾਉਣੀ ਕਰਦੇ ਆ, ਉਹ ਸੱਚੇ ਨਾਮ ਦਾ ਸਰਵਣ ਰੂਪ ਪਹਿਰਨਾ ਕਰਦੇ ਆ, ਸੱਚੇ ਨਾਮ ਦਾ ਹੀ ਆਧਾਰ ਆਸਰਾ ਰੱਖਦੇ ਹਨ। ਸਤਿਗੁਰਾਂ ਦੀ ਸੇਵਾ ਕਰਨ ਵਾਲਿਆਂ ਦੀ ਕਾਰ ਕਮਾਉਣੀ ਵੀ ਸਫਲੀ ਹੈ, ਪਹਿਨਣਾ ਵੀ ਸਫਲਾ ਹੈ। ਉਹਨਾਂ ਨੇ ਸੱਚੇ ਨਾਮ ਦਾ ਹੀ ਆਸਰਾ ਲਿਆ ਹੋਇਆ। ਸੱਚੀ ਸੰਗਤ ਸੱਚ ਮਿਲੈ, ਸੱਚੈ ਨਾਇ ਪਿਆਰ। ਉਹਨਾਂ ਗੁਰਮੁਖਾਂ ਦੀ ਸੰਗਤ ਵੀ ਸੱਚੀ ਹੈ, ਉਹਨਾਂ ਦੀ ਸੰਗਤ ਕਰਕੇ ਸੱਚਾ ਨਾਮ ਮਿਲ ਪੈਂਦਾ ਹੈ ਅਤੇ ਸੱਚੇ ਨਾਮ ਨਾਲ ਪਿਆਰ ਪੈ ਜਾਂਦਾ। ਉਹਨਾਂ ਦੀ ਸੰਗਤ ਕਰਕੇ ਸੱਚੇ ਨਾਮ ਦਾ ਸਰਵਣ ਕਰਨਾ ਮਿਲਦਾ ਹੈ, ਸੱਚੇ ਨਾਮ ਦਾ ਮੰਨਣ ਕਰਨਾ ਮਿਲਦਾ ਹੈ ਅਤੇ ਸੱਚੇ ਨਾਮ ਦਾ ਪਿਆਰ ਨਿਧਿਆਸਨ ਮਿਲਦਾ ਹੈ। ਸੱਚੈ ਸ਼ਬਦ ਹਰਖ ਸਦਾ ਦਰ ਸੱਚੈ ਸਚਿਆਰ। ਉਹਨਾਂ ਨੂੰ ਸੱਚੇ ਗੁਰਾਂ ਦੇ ਉਪਦੇਸ਼ ਕਰਕੇ ਹਮੇਸ਼ਾ ਹਰਖ ਆਨੰਦ ਪ੍ਰਾਪਤ ਹੁੰਦਾ ਅਤੇ ਉਹ ਸੱਚੇ ਦੇ ਦਰਬਾਰ ਸੱਚਖੰਡ ਵਿੱਚ ਸੱਚਿਆਰ ਸੱਚਾਈ ਵਾਲੇ ਹੁੰਦੇ ਆ। ਗਿਆਨ ਸਾਧ ਸੰਗਤ ਰੂਪੀ ਦਰ ਵਿੱਚ ਇਸਤਤ ਹੋ ਕੇ ਸੱਚ ਦੀ ਪ੍ਰਾਪਤੀ ਵਾਲੇ ਹੁੰਦੇ ਆ। ਨਾਨਕ ਸਤਿਗੁਰ ਕੀ ਸੇਵਾ ਸੋ ਕਰੈ, ਜਿਸਨੋ ਨਦਰ ਕਰੈ ਕਰਤਾਰ। ਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਤਿਗੁਰਾਂ ਦੀ ਸੇਵਾ ਟਹਿਲ ਉਹ ਹੀ ਕਰ ਸਕਦੇ ਆ ਜਿਨ੍ਹਾਂ ਤਾਈਂ ਕਰਤਾਰ ਕਰਤਾ ਪੁਰਖ ਪਰਮੇਸ਼ਰ ਆਪਣੀ ਕਿਰਪਾ ਦੀ ਨਦਰ ਦ੍ਰਿਸ਼ਟੀ ਕਰਦਾ ਹੈ। ਮਹੱਲਾ ਤੀਜਾ। ਹੋਰ ਵਿਡਾਣੀ ਚਾਕਰੀ ਧ੍ਰਿਗ ਜੀਵਨ ਧ੍ਰਿਗ ਵਾਸ। ਹੇ ਭਾਈ, ਸਤਿਗੁਰਾਂ ਦੀ ਸੇਵਾ ਤੋਂ ਬਿਨਾਂ ਜੋ ਹੋਰ ਵਿਡਾਣੀ ਬੇਗਾਨੀ ਦੇਵੀ ਦੇਵਤਿਆਂ ਦੀ ਉਪਾਸ਼ਨਾ ਰੂਪ ਨੌਕਰੀ ਕਰਨੀ ਆ, ਉਸ ਜਿਉਣ ਨੂੰ ਧ੍ਰਿਕਾਰ ਹੈ ਅਤੇ ਵਸਣ ਨੂੰ ਵੀ ਧ੍ਰਿਕਾਰ ਹੈ। ਅੰਮ੍ਰਿਤ ਛੋੜ ਬਿਖ ਲੱਗੇ ਬਿਖ ਖਟਣਾ ਬਿਖ ਰਾਸ। ਉਹ ਮਨਮੁਖ ਮ੍ਰਿਤੂ ਤੋਂ ਰਹਿਤ ਕਰਨ ਵਾਲੇ ਨਾਮ ਅੰਮ੍ਰਿਤ ਆਨੰਦ ਨੂੰ ਛੱਡ ਕਰਕੇ ਬਿਖ ਵੇਹੋ ਰੂਪ ਮਾਇਆ ਵਿਸ਼ਿਆਂ ਵਿੱਚ ਲੱਗੇ ਹੋਏ ਆ। ਵੇਹੋ ਰੂਪ ਮਾਇਆ ਵਿਸ਼ਿਆਂ ਦੀ ਖੱਟੀ ਨੂੰ ਖੱਟਦੇ ਹਨ, ਵੇਹੋ ਰੂਪ ਮਾਇਆ ਵਿਸ਼ਿਆਂ ਦਾ ਹੀ ਰਾਸ ਪੂੰਜੀ ਇਕੱਤਰ ਕਰਦੇ ਹਨ। ਬਿਖ ਖਾਣਾ ਬਿਖ ਪਹਿਨਣਾ ਬਿਖ ਕੇ ਮੁਖ ਗਿਰਾਸ। ਵੇਹੋ ਰੂਪ ਮਾਇਆ ਵਿਸ਼ਿਆਂ ਨੂੰ ਭੋਗਣ ਲਈ ਵੇਹੋ ਰੂਪ ਹਿੰਸਕ ਭੋਜਨ ਖਾਣਾ ਕਰਦੇ ਹਨ। ਵੇਹੋ ਰੂਪ ਮਾਇਆ ਵਿਸ਼ਿਆਂ ਦੀ ਪ੍ਰਾਪਤੀ ਲਈ ਚੰਗੇ ਚੰਗੇ ਬਸਤਰ ਪਹਿਰਣਾ ਕਰਦੇ ਹਨ। ਵੇਹੋ ਰੂਪ ਮਾਇਆ ਦੀਆਂ ਹੀ ਮੂੰਹ ਦੇ ਵਿੱਚ ਗਿਰਾਸ ਗਰਾਹੀਆਂ ਲੈਂਦੇ ਆ। ਐਥੈ ਦੁਖੋ ਦੁਖ ਕਮਾਵਣਾ ਮੋਇਆ ਨਰਕ ਨਿਵਾਸ।
ਇਸ ਲੋਕ ਵਿੱਚ ਦੁਖਦਾਇਕ ਵਿਸ਼ਿਆਂ ਮਾਇਆ ਨੂੰ ਕਮਾਉਣ ਕਰਕੇ ਦੁੱਖ ਹੀ ਦੁੱਖ ਪ੍ਰਾਪਤ ਹੁੰਦਾ ਹੈ। ਦੁੱਖ ਹੀ ਦੁੱਖ ਨੂੰ ਕਮਾਉਣਾ ਕਰਦੇ ਆ ਅਤੇ ਮਰੇ ਹੋਇਆਂ ਦਾ ਪਰਲੋਕ ਜਾ ਕੇ ਨਰਕਾਂ ਵਿੱਚ ਵਾਸਾ ਹੋਵੇਗਾ। ਮਨਮੁਖ ਮੋਹ ਮੈਲੈ ਸ਼ਬਦ ਨ ਜਾਣਨੀ, ਕਾਮ ਕ੍ਰੋਧ ਵਿਨਾਸ਼। ਉਹਨਾਂ ਮਨਮੁਖ ਬੇਮੁਖ ਪੁਰਸ਼ਾਂ ਦੇ ਮੂੰਹ ਅੰਤਸ਼ਕਰਨ ਨਿੰਦਿਆ ਚੁਗਲੀ ਕਰਨ ਕਰਕੇ ਮਲੀਨ ਹਨ, ਮੈਲੇ ਹਨ ਅਤੇ ਉਹ ਗੁਰਾਂ ਦੇ ਉਪਦੇਸ਼ ਬ੍ਰਹਮ ਨੂੰ ਨਹੀਂ ਜਾਣਦੇ। ਕਾਮ ਕ੍ਰੋਧ ਵਿੱਚ ਲੱਗਣ ਕਰਕੇ ਉਹਨਾਂ ਦਾ ਨਾਸ਼ ਹੋ ਜਾਂਦਾ। ਸਤਿਗੁਰ ਕਾ ਭਉ ਛੋਡਿਆ, ਮਨ ਹਠ ਕੰਮ ਨ ਆਵੈ ਰਾਸ। ਉਹਨਾਂ ਨੇ ਸਤਿਗੁਰਾਂ ਦਾ ਡਰ ਛੱਡ ਦਿੱਤਾ ਹੈ, ਭਾਵ ਗੁਰਾਂ ਨੂੰ ਅੰਗ ਸੰਗ ਨਹੀਂ ਜਾਣਦੇ ਤੇ ਆਪ ਹੁਦਰੀਆਂ ਕਰਨ ਕਰਕੇ ਉਹਨਾਂ ਦਾ ਕੋਈ ਵੀ ਕੰਮਕਾਰ ਸਚਿਆਈ ਵਿੱਚ ਨਹੀਂ ਆਉਂਦਾ। ਜਮਪੁਰ ਬੱਧੇ ਮਾਰੀਐ ਕੋ ਨ ਸੁਣੇ ਅਰਦਾਸ। ਅੰਤ ਵੇਲੇ ਜਮਾਂ ਦੀ ਪੁਰੀ ਵਿੱਚ ਬੰਨੇ ਹੋਇਆਂ ਨੂੰ ਜਮਦੂਤਾਂ ਵੱਲੋਂ ਮਾਰਿਆ ਜਾਵੇਗਾ। ਉਸ ਵੇਲੇ ਕੋਈ ਵੀ ਇਹਨਾਂ ਦੀ ਅਰਦਾਸ ਬੇਨਤੀ ਨਹੀਂ ਸੁਣੇਗਾ। ਨਾਨਕ ਪੂਰਬ ਲਿਖਿਆ ਕਮਾਵਣਾ, ਗੁਰਮੁਖ ਨਾਮ ਨਿਵਾਸ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੀਵ ਪਹਿਲੇ ਕੀਤੇ ਕਰਮਾਂ ਦੇ ਲਿਖੇ ਹੋਏ ਅਨੁਸਾਰ ਹੀ ਹੁਣ ਲੇਖ ਕਮਾਉਣਾ ਕਰਦੇ ਆ, ਪਰ ਪੂਰਬਲੇ ਨਿਸ਼ਕਾਮ ਕਰਮਾਂ ਕਰਕੇ ਗੁਰਮੁਖ ਜਨਾਂ ਦੇ ਹਿਰਦੇ ਵਿੱਚ ਨਾਮੀ ਦੇ ਨਾਮ ਦਾ ਵਸਣਾ ਹੋਇਆ ਹੈ। ਪੌੜੀ। ਸੋ ਸਤਿਗੁਰ ਸੇਵਿਹੁ ਸਾਧ ਜਨ, ਜਿਨ ਹਰ ਹਰ ਨਾਮ ਦ੍ਰਿੜਾਇਆ। ਇਸ ਕਰਕੇ ਹੇ ਸਾਧ ਜਨ ਸੰਤ ਜਨੋ, ਉਸ ਸਤਿਗੁਰਾਂ ਨੂੰ ਸੇਵਨਾ ਕਰੋ, ਉਸ ਦੀ ਸੇਵਾ ਕਰੋ ਜਿਸ ਗੁਰਾਂ ਨੇ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਦ੍ਰਿੜ ਪਰਪੱਕ ਕਰਵਾਇਆ ਹੈ। ਸੋ ਸਤਿਗੁਰ ਪੂਜੋ ਦਿਨਸ ਰਾਤ, ਜਿਨ ਜਗਨਨਾਥ ਜਗਦੀਸ਼ ਜਪਾਇਆ। ਉਹ ਸਤਿਗੁਰਾਂ ਨੂੰ ਦਿਨ ਰਾਤ ਵਿੱਚ ਸਦਾ ਪੂਜਣਾ ਕਰੋ ਜਿਸ ਗੁਰਾਂ ਨੇ ਜਗਤ ਦੇ ਮਾਲਕ ਤੇ ਜਗਦੀਸ਼ ਜਗਤ ਦੇ ਈਸ਼ਵਰ ਸਮਰੱਥ ਪ੍ਰਭੂ ਦਾ ਨਾਮ ਜਪਾਉਣਾ ਕੀਤਾ ਹੈ। ਸੋ ਸਤਿਗੁਰ ਦੇਖੋ ਇਕ ਨਿਮਖ ਨਿਮਖ, ਜਿਨ ਹਰ ਕਾ ਹਰ ਪੰਥ ਬਤਾਇਆ। ਸੋ ਤੋਂ ਭਾਵ ਉਹ ਸਤਿਗੁਰਾਂ ਨੂੰ ਇੱਕ ਨਿਮਖ ਨਿਮਖ ਅੱਖ ਦੇ ਖੋਲ੍ਹਣ ਮੀਚਣ ਦੇ ਸਮੇਂ, ਭਾਵ ਥੋੜ੍ਹੇ ਤੋਂ ਵੀ ਥੋੜ੍ਹੇ ਸਮੇਂ ਛਿਨ ਛਿਨ ਕਾਲ ਵਿੱਚ ਵੇਖਣਾ ਕਰੋ, ਜਿਸ ਗੁਰਾਂ ਨੇ ਹਰੀ ਦਾ ਹਰੀ ਨਾਮ ਜਪਣ ਰੂਪ ਰਸਤਾ ਬਤਾਇਆ ਹੁੰਦਾ ਦੱਸਿਆ ਹੈ।
ਤਿਸ ਸਤਿਗੁਰ ਕੀ ਸਭ ਪਗੀ ਪਵਹੁ ਜਿਨ ਮੋਹ ਅੰਧੇਰ ਚੁਕਾਇਆ। ਹੇ ਸੰਤ ਜਨੋ, ਸਾਰੇ ਉਸ ਸਤਿਗੁਰਾਂ ਦੀ ਪਗੀ ਪੋਲਾ ਬੋਲਣਾ ਹੈ ਬਚਨ, ਪੱਗੀ ਨਹੀਂ ਕਹਿਣਾ। ਪਗੀ ਭਾਵ ਚਰਨਾਂ ਦਾ ਵਾਚਕ ਹੈ। ਚਰਨੀ ਪੈਣਾ ਕਰੋ ਜਿਨ੍ਹਾਂ ਗੁਰਾਂ ਨੇ ਮੋਹ ਅਗਿਆਨ ਦਾ ਹਨੇਰਾ ਚੁਕਾਇਆ, ਚੁਕਾ ਦਿੱਤਾ ਹੈ। ਅਗਿਆਨ ਦੀਆਂ ਦੋ ਸ਼ਕਤੀਆਂ ਅਪਾਨਾ ਪਾਦ ਤੇ ਅਸਤਵਾਂ ਪਾਦ ਨੂੰ ਚੁੱਕ ਦਿੱਤਾ ਹੈ। ਸੋ ਸਤਿਗੁਰ ਕਹੋ ਸਭ ਧੰਨ ਧੰਨ, ਜਿਨ ਹਰ ਭਗਤ ਭੰਡਾਰ ਲਹਾਇਆ। ਉਸ ਸਤਿਗੁਰੂ ਸਾਹਿਬ ਜੀ ਨੂੰ ਸਾਰੇ ਧੰਨਤਾ ਦੇ ਯੋਗ ਕਹਿਣਾ ਕਰੋ ਜਿਨ੍ਹਾਂ ਗੁਰਾਂ ਨੇ ਹਰੀ ਦੀ ਭਗਤੀ ਦਾ ਭੰਡਾਰ ਖਜ਼ਾਨਾ ਲਭਾਇਆ, ਪ੍ਰਾਪਤ ਕਰਾਇਆ ਹੈ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।